ਹਾਂਜੀ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਅੱਜ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਪਹੁੰਚੇ ਹੋਏ ਹਾਂ, ਜਿਸ ਜਗ੍ਹਾ ਤੇ ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ ਦਾ ਜਨਮ ਦਿਹਾੜਾ ਏ, ਜਿੱਥੇ ਕਿ ਇਸ ਜਗ੍ਹਾ ਤੇ ਅੱਜ ਲੱਖਾਂ ਦੀ ਤਾਦਾਦ ਵਿੱਚ ਸੰਗਤਾਂ ਪਹੁੰਚ ਕੇ ਨਤਮਸਤਕ ਵੀ ਹੋ ਰਹੀਆਂ ਨੇ। ਇਸ ਜਗ੍ਹਾ ਤੇ ਲੰਗਰ ਵੀ ਲੱਗੇ ਹੋਏ ਨੇ, ਕੀਰਤਨ ਵੀ ਹੋ ਰਿਹਾ ਹੈ, ਕਥਾ ਕੀਰਤਨ ਵੀ ਹੋ ਰਿਹਾ, ਤੁਸੀਂ ਵੇਖ ਸਕਦੇ ਹੋ। ਤੇ ਤੁਹਾਨੂੰ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਦੇ ਦਰਸ਼ਨ ਕਰਵਾਏ ਨੇ ਜਿਵੇਂ, ਤੇ ਪਾਲਕੀ ਸਾਹਿਬ ਦੇ ਵੀ ਦਰਸ਼ਨ ਕਰਵਾਏ ਨੇ ਵੀਡੀਓ ਵਿੱਚ। ਤੇ ਇਸ ਜਗ੍ਹਾ ਤੇ ਲੰਗਰ ਵੀ ਚੱਲ ਰਹੇ ਨੇ, ਲੰਗਰਾਂ ਦੀ ਸੇਵਾ ਹੋ ਚੱਲ ਰਹੀ ਆ। ਦੂਰੋਂ ਦੂਰੋਂ ਪਹੁੰਚ ਕੇ ਲੰਗਰ ਆ ਰਹੇ ਨੇ ਤੇ ਇਸ ਜਗ੍ਹਾ ਤੇ ਸੇਵਾ ਚੱਲ ਰਹੀ ਹੈ ਲੰਗਰਾਂ ਦੀ। ਤੇ ਭਾਰੀ ਇਕੱਠ ਤੁਸੀਂ ਵੇਖ ਸਕਦੇ ਹੋ। ਹਾਂਜੀ, ਇਸ ਜਗ੍ਹਾ ਤੇ ਲੰਗਰ ਚੱਲ ਰਹੇ ਨੇ, ਤੁਸੀਂ ਜਿਵੇਂ ਕਿ ਵੇਖ ਸਕਦੇ ਹੋ। ਇਹ ਜਿਹੜਾ ਲੰਗਰ ਆ ਪਿੰਡ ਗੋਸਲਾਂ ਤੋਂ ਆਇਆ ਹੋਇਆ, ਜੋ ਕਿ ਇਹ ਫਤਿਹਗੜ੍ਹ ਸਾਹਿਬ ਦੇ ਵਿੱਚ ਪੈ ਜਾਂਦਾ ਜੀ, ਇਹ ਗੋਸਲਾ ਪਿੰਡ। ਹਾਂਜੀ, ਸ੍ਰੀ ਸਾਹਿਬਜ਼ਾਦਾ ਜ਼ੋਰਾਵਰ ਸਿੰਘ ਜੀ ਦੇ ਪ੍ਰਕਾਸ਼ ਪੁਰਬ ਦੀ ਖੁਸ਼ੀ ਵਿੱਚ ਸ਼ਹੀਦਾਂ ਦੀ ਧਰਤੀ ਸ੍ਰੀ ਫਤਿਹਗੜ੍ਹ ਸਾਹਿਬ ਵਿਖੇ ਮਿਤੀ ਤੀਹ ਨਵੰਬਰ ਦੋ ਹਜ਼ਾਰ ਪੱਚੀ ਨੂੰ ਰਾਮ ਸੇਵਕ ਲੰਗਰ ਨੌਜਵਾਨ ਸਭਾ ਪਿੰਡ ਗੋਸਲਾ ਵੱਲੋਂ ਇਸ ਜਗ੍ਹਾ ਤੇ ਲਗਾਇਆ ਗਿਆ ਹੈ। ਹਾਂਜੀ, ਇਹ ਪਿੰਡ ਗੋਸਲਾ ਵੱਲੋਂ ਜਿਹੜਾ ਕਿ ਇਸ ਜਗ੍ਹਾ ਤੇ ਲੰਗਰ ਚੱਲ ਰਿਹਾ ਹੈ ਪ੍ਰਸਾਦਿਆਂ ਦਾ। ਹਾਂਜੀ, ਇਹ ਦੇਖੋ ਜੀ, ਇਹ ਪਿੰਡ ਗੋਸਲਾਂ ਤੋਂ ਆਏ ਹੋਏ ਨੇ ਨੌਜਵਾਨ, ਇਸ ਜਗ੍ਹਾ ਤੇ ਨਾ ਸੇਵਾ ਕਰ ਰਹੇ ਨੇ ਪ੍ਰਸਾਦਿਆਂ ਦੀ, ਜੋ ਕਿ ਲੰਗਰ ਦੀ ਸੇਵਾ ਕਰ ਰਹੇ ਹਨ।
ਪ੍ਰਸ਼ਾਦਾ ਛਕ ਕੇ ਵੀਰੇ, ਪ੍ਰਸ਼ਾਦਾ ਵਾਹਿਗੁਰੂ ਜੀ, ਪ੍ਰਸ਼ਾਦਾ ਛਕ ਕੇ ਵਾਹਿਗੁਰੂ ਜੀ।
ਕਰੋ ਜੀ ਦਰਸ਼ਨ। ਹਾਂਜੀ, ਤੁਸੀਂ ਸੰਗਤਾਂ ਦਾ ਭਾਰੀ ਰਸ ਵੇਖ ਸਕਦੇ ਹੋ, ਭਾਰੀ ਇਕੱਠ, ਭਾਰੀ ਬਹੁਤ ਜ਼ਿਆਦਾ ਭੀੜ ਹੈ ਇਸ ਜਗ੍ਹਾ ਤੇ। ਹਾਂਜੀ, ਤੁਰਨਾ ਬਹੁਤ ਮੁਸ਼ਕਲ ਹੋ ਰਿਹਾ ਏ, ਇੰਨੀ ਭੀੜ ਹੈ। ਇਹ ਸੰਗਤਾਂ ਦੂਰੋਂ ਦੂਰੋਂ ਆਈਆਂ ਹੋਈਆਂ ਨੇ, ਨਤਮਸਤਕ ਹੋਈਆਂ ਨੇ ਇਸ ਜਗ੍ਹਾ ਤੇ ਆ ਕੇ। ਤੇ ਇਸ ਜਗ੍ਹਾ ਤੇ ਨਮਕੀਨ ਚੌਲਾਂ ਦਾ ਲੰਗਰ ਚੱਲ ਰਿਹਾ, ਜਿਵੇਂ ਕਿ ਤੁਸੀਂ ਵੀਡੀਓ ਵਿੱਚ ਵੇਖ ਰਹੇ ਹੋ। ਇਸ ਜਗ੍ਹਾ ਤੇ ਨਾ ਨਮਕੀਨ ਚੌਲਾਂ ਦਾ ਲੰਗਰ ਚੱਲ ਰਿਹਾ, ਜਿਵੇਂ ਕਿ ਵੀਡੀਓ ਵਿੱਚ ਤੁਸੀਂ ਵੇਖ ਸਕਦੇ ਹੋ।
ਗੋਬਿੰਦਗੜ੍ਹ ਤੋਂ ਜੀ, ਗੋਬਿੰਦ ਇਹ ਮੰਡੀ ਗੋਬਿੰਦਗੜ੍ਹ ਤੋਂ ਲੰਗਰ ਆਇਆ ਹੋਇਆ ਜੀ। ਹਾਂਜੀ ਹਾਂਜੀ, ਮੰਡੀ ਗੋਬਿੰਦਗੜ੍ਹ ਤੋਂ ਲੰਗਰ ਆਇਆ ਹੋਇਆ, ਜਿਹੜੇ ਕਿ ਇਹ ਵੀਰ ਸੇਵਾ ਕਰ ਰਹੇ ਨੇ ਨਮਕੀਨ ਚੌਲਾਂ ਦੀ, ਤੁਸੀਂ ਵੇਖ ਸਕਦੇ ਹੋ। ਆਹ ਦੇਖੋ ਛੋਟੀ ਜਿਹੀ ਬੱਚੀ। ਹੂੰ
ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਬੇਟਾ। ਹਾਂ, ਬਹੁਤ ਪਿਆਰੀ ਬੱਚੀ ਹੈ ਛੋਟੀ ਜਿਹੀ ਕਾ। ਤੇ ਸੇਵਾ ਲੰਗਰ ਚੱਲ ਰਿਹਾ, ਬਹੁਤ ਜ਼ਿਆਦਾ ਰਸ਼ ਆ, ਬਹੁਤ ਜ਼ਿਆਦਾ ਭੀੜ ਹੈ ਇਸ ਵੇਲੇ, ਤੁਸੀਂ ਵੇਖ ਸਕਦੇ ਹੋ ਵੀਡੀਓ ਵਿੱਚ। ਲਾਈਨ ਵਿੱਚ ਲੱਗ ਕੇ ਸੰਗਤਾਂ ਲੰਗਰ ਛਕ ਰਹੀਆਂ ਨੇ ਇਸ ਜਗ੍ਹਾ ਤੇ, ਤੇ ਬਹੁਤ ਜ਼ਿਆਦਾ ਰਸ਼ ਹੈ ਇਸ ਜਗ੍ਹਾ ਤੇ, ਤੁਸੀਂ ਵੇਖ ਸਕਦੇ ਹੋ ਇਸ ਸਮੇਂ। ਜਿਵੇਂ ਕਿ ਕੜਾਹੇ ਬਣੇ ਹੋਏ ਨੇ ਨਮਕੀਨ ਚੌਲਾਂ ਦੇ। ਸੰਗਤਾਂ ਦੀ ਭਾਰੀ ਇਕੱਠ ਵੇਖ ਸਕਦੇ ਹੋ, ਕਈ ਤਰ੍ਹਾਂ ਦੇ ਲੰਗਰ ਲੱਗੇ ਹੋਏ ਨੇ ਇਸ ਜਗ੍ਹਾ ਤੇ।